ਸਤਿ ਸ੍ਰੀ ਅਕਾਲ ਬਾਬੂ ਜੀ। बाबू जी, काम मिल सकता है कोई?
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਤੁਹਾਡੇ? ਆ ਮੈਨੂੰ ਦੱਸਿਆ ਸੀ ਕਿਸੇ ਨੇ ਵੀ ਤੁਹਾਨੂੰ ਬੰਦੇ ਦੀ ਲੋੜ ਆ, ਹੈਂ? ਘਾਟ ਆ ਬੰਦੇ ਦੀ ਇੱਕ ਤੁਹਾਨੂੰ। ਨਹੀਂ ਨਹੀਂ, ਬੰਦਾ ਤਾਂ ਮੈਂ ਹੀ ਹੈਗਾ। ਊਂ ਤਾਂ ਮੈਨੂੰ ਦੇਖੋ ਕੰਬਾਈਨਾਂ ਵਾਲੇ 18,000 ਦਿੰਦੇ। ਮੈਂ ਕਿਹਾ ਚੱਲ ਦੇਖ ਲੈਂਦੇ ਆ, ਜੇ ਕਈ ਵਾਰੀ ਕੋਈ ਵਾਧਾ ਘਾਟਾ ਕਰਕੇ ਫਾਇਦਾ ਹੁੰਦਾ ਹੈ, ਦੋ ਪੈਸੇ ਵੱਧ ਬਣਦੇ ਆ, ਤਾਂ ਕੰਮ ਕਰਨ ਦਾ ਕੀ ਆਪਾਂ ਨੂੰ ਡਰ ਆ, ਸ਼ਰਮ ਹੈ?
कोई भी काम मिल जाए बाबूजी, मैं तो काम ही करने हैगा।
ਅੱਛਾ, ਕੀ ਕੀ ਕੰਮ ਹੁੰਦਾ ਤੁਹਾਡੇ, ਮੈਨੂੰ ਪਹਿਲਾਂ ਹੀ ਦੱਸ ਦਿਓ। ਕਿਉਂ ਪਹਿਲਾਂ ਮੈਂ ਜਿਨ੍ਹਾਂ ਦੇ ਲੱਗਿਆ ਸੀ, ਉਹਨਾਂ ਨੇ ਮੈਨੂੰ ਕਹਿ ਕੇ ਖੇਤੀ 'ਚ ਮੁੜ ਕੇ ਡੰਗਰ ਵਾਲੇ 'ਚ ਉਡਾ ਤਾ, ਤਾਂ ਹੀ ਮੈਂ ਉੱਥੋਂ ਹਟਿਆ। ਪਹਿਲਾਂ ਦੱਸ ਦਿਓ ਵੀ ਆਹ ਆਹ ਕੰਮ ਆ, ਉਸ ਹਿਸਾਬ ਨਾਲ ਆਪਾਂ ਗੱਲ ਕਰਾਂਗੇ। ਇਹ ਨਾ ਹੋਵੇ ਤੁਸੀਂ ਮੈਨੂੰ ਕਹਿ ਕੇ ਕੰਮ ਹੋਰ, ਮੁੜ ਕੇ ਹੋਰ ਪਾਸੇ ਲਾ ਲਓ, ਆਪਾਂ ਨੇ ਤਾਂ ਨਹੀਂ ਫਿਰ ਹੋਣਾ।
ਤੁਸੀਂ ਕੰਮ ਕਰਵਾ ਕੇ ਦੇਖ ਲਓ ਬਾਬੂ ਜੀ। ਬਾਬੂ ਜੀ, ਮੇਰਾ ਕੰਮ ਕਰਵਾ ਕੇ ਦੇਖ ਲਓ। ਮੈਂ ਜਿੱਥੇ ਪਹਿਲਾਂ ਲੱਗਿਆ ਹੋਇਆ ਸੀਗਾ, ਉੱਥੇ ਮੈਨੂੰ 14,000 ਦਿੰਦੇ ਸੀਗਾ। ਤੁਸੀਂ ਪਹਿਲਾਂ ਮੇਰੇ ਤੋਂ ਕੰਮ ਕਰਵਾ ਕੇ ਦੇਖ ਲਓ, ਫੋਨ ਕਰਕੇ ਪੁੱਛ ਲਓ ਸਰਦਾਰਾਂ ਦੇ ਕਰਤਾਰ ਸਿੰਘ ਕੇ, ਮੈਂ ਸਾਰੇ ਮੱਝਾਂ ਡੰਗਰ ਵੀ ਸਾਂਭਦਾ ਸੀਗਾ, ਖੇਤ ਵੀ ਸਾਂਭਦਾ ਸੀਗਾ। ਉਹ ਤਾਂ ਉਹਨਾਂ ਦਾ ਮੁੰਡਾ ਕੈਨੇਡਾ ਚਲਾ ਗਿਆ, ਉਹਨਾਂ ਨੂੰ ਵੀ ਬੁਲਾ ਰਿਹਾ, ਉਹਨਾਂ ਨੇ ਸਾਰੇ ਡੰਗਰ ਪਸ਼ੂ ਵੇਚ ਦਿਆ, ਸਾਰੇ ਖੇਤੀ ਠੇਕੇ ਤੇ ਦੇ ਦਿਆ, ਨਹੀਂ ਤਾਂ ਮੇਰੀ ਨੌਕਰੀ ਉੱਥੇ ਪੱਕਾ ਸੀਗਾ ਬਾਬੂ ਜੀ। ਮੈਂ 15 ਸਾਲ ਕੰਮ ਕੀਤਾ ਹੈਗਾ ਉੱਥੇ। ਬਾਕੀ ਤੁਹਾਡੀ ਮਰਜ਼ੀ ਹੈਗੀ, ਜੋ ਮਰਜ਼ੀ ਦੇ ਦੇਣਾ, ਮੈਂ ਤੁਹਾਡੇ ਨਾਲ ਕੋਈ ਧੱਕਾ ਤਾਂ ਨਹੀਂ ਕਰਦਾ ਹੈਗਾ ਬਾਬੂ ਜੀ।
20,000 ਤੋਂ ਘੱਟ ਤਾਂ ਨਹੀਂ ਪੜਤਾ ਪੈਣਾ ਬਾਈ, ਐਦੂੰ ਘੱਟ ਨਹੀਂ ਆਪਣਾ ਸਰਨਾ ਹੈਗਾ। ਬਾਲ ਬੱਚੇਦਾਰ ਆ, ਪੜਤਾ ਨਹੀਂ ਪੈਣਾ ਆਪਾਂ ਨੂੰ।
ਮੈਂ ਤਾਂ 2-3 ਮਹੀਨੇ ਬਾਅਦ ਪੈਸੇ ਪਿੰਡ ਭੇਜਦਾ ਹੈਗਾ ਬਾਬੂ ਜੀ। ਤੁਸੀਂ ਦੇ ਦਿਆ ਕਰੋਗੇ, ਮੈਂ ਪਿੰਡ ਭੇਜ ਦਿਆ ਕਰੂੰਗਾ, ਚਾਹੇ ਤੁਸੀਂ ਭੇਜ ਦਿਆ ਕਰੋ। ਮੈਂ ਤਾਂ ਮਹੀਨੇ ਦੀ ਮਹੀਨੇ ਤਾਂ ਲੈਣਾ ਨਹੀਂ ਹੈਗਾ, ਮੇਰੇ ਕੋਲੇ ਗਿਰ ਸਕਦਾ ਹੈਗਾ।
ਨਾ ਨਾ, ਧੱਕਾ ਨਹੀਂ ਤੁਹਾਡਾ ਚੱਲਣਾ ਬਾਊ ਜੀ। ਮੈਂ ਪੈਸੇ ਦੇਖੋ ਐਡਵਾਂਸ ਵੀ ਫੜ ਸਕਦਾ, ਲੋੜ ਪੈ ਸਕਦੀ ਕਬੀਲਦਾਰੀ 'ਚ। ਬਾਕੀ ਅਧੀਆ ਪਊਆ ਤਾਂ ਤੁਹਾਡੇ ਪੱਲੇ ਲਾਉਣਾ ਮੈਂ।
ਬਾਬੂ ਜੀ, ਉਹ ਤਾਂ ਨਹੀਂ ਕੋਈ ਛੁੱਟੀ ਮਾਰਨੀ ਹੈਗੀ, ਮੈਂ ਸਾਲ ਬਾਅਦ 20 ਦਿਨ ਪਿੰਡ ਲਗਾ ਕੇ ਆਣੇ ਹੈਗਾ। ਬਾਕੀ ਤਾਂ ਦਿਨ ਰਾਤ ਮੈਂ ਤੁਹਾਡੇ ਕੋਲੇ ਹੈਗਾ। ਮੈਨੂੰ ਰਾਤ ਨੂੰ 12 ਵਜੇ ਠਾ ਲਓਗੇ, ਫਿਰ ਵੀ ਮੈਂ ਗੁੱਸਾ ਨਹੀਂ ਕਰਨਾ। ਸਾਰੇ ਕੰਮ ਤੁਹਾਡੇ ਕਰਨਾ, ਆਪਣਾ ਸਮਝ ਕੇ ਕੰਮ ਕਰਨਾ ਤੁਹਾਡੇ ਮੈਂ।
ਐਤਵਾਰ ਨੂੰ ਆਪਾਂ ਨਹੀਂ ਆ ਸਕਦੇ। ਐਤਵਾਰ ਦਾ ਦਿਨ ਤਾਂ ਮੈਂ ਛੁੱਟੀ ਤੇ ਹੀ ਰੱਖਣਾ, ਪਰ ਤਨਖਾਹ ਤੁਹਾਨੂੰ ਦੇਣੀ ਪੈਣੀ ਆ। ਤਨਖਾਹ ਪੂਰੇ ਮਹੀਨੇ ਦੀ ਲਊਂ ਮੈਂ, ਛੁੱਟੀਆਂ ਚਾਰ ਪੱਕਾ ਮਾਰਨੀਆਂ।
ठीक है बाबूजी, आप 13 दे देना, कोई बात नहीं, 13,000 ਦੇ ਦੇਣਾ। ਆਪ ਨੂੰ ਕੰਮ ਅੱਛਾ ਲੱਗੇ ਤਾਂ ਸਾਨੂੰ ਤੁਸੀਂ ਵੱਧ ਵੀ ਦੇ ਸਕਦੇ ਹੈਗੇ। ਤੁਹਾਨੂੰ ਕੰਮ ਅੱਛਾ ਲੱਗੇ ਤੇ ਫਿਰ ਸਾਨੂੰ ਵੱਧ ਦੇ ਦੇਣਾ, ਬਾਅਦ ਵਿੱਚ 1000 ਰੁਪਇਆ ਹੋਰ ਦੇ ਦੇਣਾ ਬਾਬੂ ਜੀ। ਕੰਮ ਅੱਛਾ ਲੱਗੇ, ਕੰਮ ਅੱਛਾ ਨਾ ਲੱਗੇ ਬੇਸ਼ੱਕ ਸਾਨੂੰ ਭਜਾ ਦੇਣਾ।
ਨਾ ਵੀਰੇ ਨਾ, 15,000? ਮੈਂ 18 ਤੋਂ ਘੱਟ 'ਚ ਤਾਂ ਲੱਗਣਾ ਹੀ ਨਹੀਂ, 18 'ਚ ਤਾਂ ਮੈਂ ਉੱਥੇ ਹੈਗਾ ਸੀ। 20 ਦੀ ਗੱਲ ਕਰੋ, 20 ਤੋਂ ਘੱਟ 'ਚ ਨਹੀਂ ਪੜਤਾ ਹੈ ਆਪਾਂ ਨੂੰ। ਤੁਸੀਂ ਗੱਲ ਮੁਕਾਓ, ਜੇ ਤੁਹਾਨੂੰ ਪੜਤਾ ਪੈਂਦਾ ਤਾਂ ਦੱਸੋ।
शुक्रिया बाबूजी, शुक्रिया। भगवान तेरा लाख लाख शुक्र, मेरा नौकरी पक्का हो गया। पंजाब में बहुत कुछ है, बंदा काम करने वाला दिल लगा के चाहिए। ਪੰਜਾਬ 'ਚ ਬਹੁਤ ਕੰਮ ਹੈਗਾ, ਬਹੁਤ ਕੰਮ ਹੈਗਾ ਪੰਜਾਬ 'ਚ।
ਲੈ, ਤੇ ਉਹਦਾ ਫ੍ਰੀ 'ਚ ਭਾਲ ਦਿਓ। ਫ੍ਰੀ 'ਚ ਨਹੀਂ ਵੀਰੇ, ਦਿਹਾੜੀ ਬਣਨੀ ਚਾਹੀਦੀ ਹੈ। ਤਾਂ ਹੀ ਤਾਂ ਇੱਥੇ ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਹੈ ਨਹੀਂ ਕੰਮ ਕਾਰ ਇੱਥੇ ਪੰਜਾਬ 'ਚ। ਦੁਬਈ ਜਾਣਾ ਪੈਣਾ ਮੈਨੂੰ ਲੱਗਦਾ, ਟਰੱਕ ਟਰੁੱਕ ਚਲਾਉਣਾ ਪੈਣਾ। ਇੱਥੇ ਨਹੀਂ ਕੰਮ ਕਾਰ ਹੈ ਪੰਜਾਬ 'ਚ ਕੋਈ।